ਨਿੱਕਰ ਤਾਂ ਨੀ ਲਿਬੜ ਗਈ ਕਿਤੇ?
ਪੀਟੇ ਕਮਲੇ ਕੇ ਗਏ ਸੀ ਲਾਉਣ, ਨਾਲ ਤਾਂ ਥੋੜੇ ਲਾਇਆ, ਸਾਰੀਆਂ ਉਂਗਲਾਂ ਭੰਨ ਕੇ ਨੰਗੇ ਕਰਕੇ ਤੋਰੇ।
ਆਹ। ਅੱਛਾ,
ਹਾਂ,
ਠੀਕ ਹੈ। ਤੁਸੀਂ ਤਾਂ ਹੀ ਨਹੀਂ ਡਰਦੇ ਜਾਂਦੇ ਭੈਣ, ਜਦੋਂ ਬੰਦੇ ਹੀ ਉਹ ਨੇ।
ਮਾਰੀ ਜਾਂਦਾ ਤੈਨੂੰ। ਕਿਹੜੇ ਬੰਦੇ ਨੇ?
ਹੋਰ ਕੀ ਹੈ?
ਗੁਰਦੇਵ ਕਾ ਸੀਰੀ ਮਾਰਤਾ ਸੀ, ਮਾਰੀ
ਬੰਦੇ ਨਹੀਂ,
ਭੈਣ ਦਾ ਫੁੱਦਾ ਮਾਰਤਾ ਤੁਹਾਡੀ ਦਾ, ਐਵੇਂ ਬਣਾਈ ਜਾਂਦੇ ਹੋ।
ਜੰਨਾ। ਕਣਕ ਸਰੋਂ ਚ ਰਹਿੰਦੇ ਉੱਥੇ।
ਰਹਿੰਦੇ ਆ।
ਬੰਦੇ ਨਹੀਂ। ਪਹਿਲੀ ਗੱਲ ਤਾਂ ਉਹ ਬੰਦੇ ਨਹੀਂ ਜਿਹੜੇ ਆ ਜੋੜੇ ਪਾਏ ਨਾ, ਐਡੇ ਐਡੇ ਤਾਂ ਉਹਨਾਂ ਦੇ ਜੋੜੇ ਆਉਂਦੇ ਆ।
ਹਾਂ,
ਤੇ ਬੰਦੇ ਹੀ ਹੁੰਦੇ ਆ ਕਾਲੇ ਕੱਛੇ ਵਾਲੇ, ਹੋਰ ਕੌਣ ਹੁੰਦਾ ਹੈ?
ਬੰਦੇ ਕਾਹਨੂੰ?
ਪਤਾ ਹੀ ਨਹੀਂ ਰੱਬ ਜਾਣੇ ਕੀ ਚੀਜ਼ ਉਹਨਾਂ ਨੂੰ ਸਿਆਣ ਹੀ ਨਹੀਂ ਆਉਂਦੀ।
ਅੱਛਾ, ਕਣਕ ਸੁਕਾ ਲਈਏ ਫਿਰ ਉਹਨਾਂ ਤੋਂ ਡਰਦੇ।
ਲੈ ਬਾਹ ਤੇਰੇ ਕਾਹਦੀ ਕਣਕ ਸੁਕਾ ਲਈਏ?
ਹਾਂ।
ਜੀਤਾ ਅਮਲੀ 10 ਸੇਰ ਪੱਕੀ ਭੁੱਕੀ ਸੀ, ਕਣਕ ਚ ਪਈ ਸੀ ਜਮੇਰ ਕੀ ਚ, ਉਹਨਾਂ ਨੇ ਚੱਕ ਲਈ ਤੇ ਉਹਨਾਂ ਤੋਂ ਡਰਦਾ ਚੱਕਣ ਹੀ ਨਹੀਂ ਆਇਆ।
ਹੂੰ। ਅੱਛਾ
ਕਾਲੇ ਕਾਲੇ ਕੱਛਾਂ ਵਾਲਿਆਂ ਤੋਂ।
ਅੱਛਾ,
ਉਹ ਕਹਿੰਦਾ ਚਾਚਾ ਮੈਂ ਨਹੀਂ ਇਹ ਕੰਮ ਕਰ।
ਚਲ ਐਂ ਕਰੋ, ਅੰਦਰ ਵੜ ਕੇ ਜਾ ਕੇ ਨਾ ਤੇ ਅੰਦਰ ਕੁੰਡਾ ਲਾ ਲਓ ਕਿ ਇਹ ਘਰੇ ਵੀ ਨਾ ਆ ਜਾਣ।
ਕਾਹਦਾ ਕੁੰਡਾ ਲਾ ਲੋ, ਘਰੇ ਆਏ ਆ ਕਦੇ ਯਾਰ।
ਹਾਂ, ਚੂੜੀਆਂ ਪਾ ਲਓ ਭੈਣ ਦੇ ਲੰਨੋ ਚੂੜੀਆਂ।
ਅਮਰੀਕਾ ਕਰਤਾਰੇ ਕਾ, ਉਹਦੀ ਗੱਲ, ਅਮਰੀਕਾ ਕਰਤਾਰੇ ਕਾ ਜਿਹੜਾ
ਹਾਂ,
ਹਾਂ,
ਉਹਦੀ ਹਾਂ ਉਹਦੀ।
ਗੱਲ ਪੱਕੀ ਆ। ਉਹ ਤਾਂ ਰੱਬ ਜਾਣੇ ਪੁਲਿਸ ਚ ਵੜ ਗਿਆ।
ਤੂੰ ਐਂ ਕਰ ਓਏ, ਖੜਾ ਹੋ ਜਾ, ਮੈਂ ਇੱਥੇ ਕਹੀ ਲਿਆ ਚੱਕ ਕੇ ਮੈਂ ਜਾਨਾ, ਕੋਈ ਨੀ, ਤੁਸੀਂ ਪਾਓ ਘਰੇ।
ਉਹ ਤੂੰ
ਬਾਈ ਯਾਰ ਬਾਗ ਚੱਲਾਂਗੇ ਫਿਰ, ਕੱਲਾ ਨਾ ਜੀ।
ਕਦੋਂ ਵਕਤ ਚੱਲੇ? ਮਿੰਟ ਤਾਂ 20 ਰਹਿ ਗਏ ਬਾਰੀ ਦੇ।
ਉਹ ਚੱਲਦੇ ਆ ਜਰਾ, ਇਹ ਕੋ ਕਾਹਲ ਕਰੀ।
ਮੈਂ ਜਾਨਾ ਯਾਰ,
ਉਹ
ਉਹ ਜਾ
ਤੁਸੀਂ
ਕਾਹਨੂੰ ਯਾਰ, ਦੇਖ
ਚੱਲਦੇ ਆ ਜਰਾ,
ਐਵੇਂ
ਮੇਰੀ ਗੱਲ ਤਾਂ ਸੁਣ ਲਾ।
ਗੱਲ ਕੋਈ ਸਮਝ ਵੀ ਲੈ ਗੱਲ ਦੀ,
ਕੀ ਸਮਝ ਲਾ।
ਕੱਲਾ ਕਾਂਵਲ ਨਹੀਂ ਘੋਟੀ ਦਾ ਹੁੰਦਾ, ਦਿਮਾਗ ਤੋਂ ਕੰਮ ਲਈਦਾ ਹੁੰਦਾ।
ਹਾਂ, ਲਈ ਇਹਨਾਂ ਦੇ ਦਿਮਾਗ ਤੋਂ ਗੱਲ ਲਈ, ਕਣਕ ਦੀ ਤਾਂ ਭੈਣ ਚੁਦੀ
ਸਿਆਣੀ ਗੱਲ ਆ।
ਦੇਖ ਤੂੰ ਤੈਨੂੰ ਕੱਲੇ ਨੂੰ ਤਾਂ ਜਾਣ ਨਹੀਂ ਦਿੰਦੇ ਆਪਦਾ।
ਜਾਂਦੀ ਐ। ਮੈਂ ਤਾਂ ਜਾਊਂਗਾ ਭਾਈ, ਤੁਸੀਂ ਜਾਂ ਤਾਂ ਤੁਸੀਂ ਵਗ ਜਾਓ, ਨਹੀਂ ਮੈਂ
ਗੱਲ ਤਾਂ ਸੁਣ ਲੈ,
ਇਹ
ਜਾਊਂ।
ਇੱਕ ਹੀ ਗੱਲ ਚੱਕ ਰੱਖੀ ਆ।
ਹਾਂ, ਨਾ ਮਿਲੇ ਕੋਈ ਨਹੀਂ।
ਜ਼ਿੰਦਗੀ ਦੁਬਾਰੇ ਨਹੀਂ ਮਿਲਣੀ ਜਿਹੜੀ ਗਈ ਭੰਗ ਦੇ ਪਾਣੀ।
ਤੇ ਤੂੰ ਬਚ ਕੇ, ਤੈਨੂੰ ਡਰ ਲੱਗਦਾ?
ਆਪਦਾ ਬੰਦਾ
ਲੈ ਡਰ ਸਾਰੀ ਅਖੇ ਅੰਦਰ ਪਿਆ
ਉੱਥੇ ਅੰਦਰ ਪੈ ਜਾ, ਜਾ ਕੇ ਜਾ। ਹਾਂ,
ਨਹੀਂ ਅੰਦਰ ਦਾ ਕਿਉਂ ਪਿਆ?
ਕਿੱਥੇ ਤੇਰੇ ਟੌਰਾ ਛੱਡਿਆ, ਹੱਥ ਚ ਖੁੰਡਾ, ਤੇਰੀ ਫੋਟੋ ਰਹਿ ਜੂ ਸਾਡੇ ਕੋਲੇ ਕੱਲੀ।
ਅੱਛਾ, ਕਾਹਦੇ ਨਾਲ ਫੋਟੋ ਰਹਿ ਜੂ?
ਸੋਚੇਗਾ ਭੰਗ ਦੇ ਪਾਣੇ।
ਤੇਰੀ ਭੈਣ ਦਾ ਫੁੱਦਾ ਤੁਰ ਜੂ ਤੇਰੀ।
ਕੋ ਗੱਲ ਕਰਦੇ ਆ,
ਉਹ ਖੜ ਜਾ।
ਤੂੰ ਕਾਹਦੇ ਬੈਣ ਪਾਉਣਾ ਭੈਣ ਦੀ?
ਗੱਲ ਕਰਦੇ ਆ, ਭੰਗ ਦੇ ਪਾਣੀ ਗੱਭਰੂ ਜਵਾਨ ਆ ਉਮਰ ਚ ਜਰਿਆ ਨਹੀਂ ਜਾਣਾ।
ਹਾਂ,
ਆਪਦਾ ਬੰਦਾ ਤਾਂ ਜਮੀ ਨਹੀਂ ਜਰਿਆ ਜਾਂਦਾ ਤਾਂ।
ਬਿਜਾ ਮੈਂ ਨਹੀਂ ਜਰੀ ਥੋੜੇ ਮਾਰ
ਕੀ ਕੀ ਨਹੀਂ, ਕੀ ਨਹੀਂ ਜਰੀਦਾ ਹੈ
ਉਹ ਗੱਲ ਕਰਦੇ ਆ।
ਮੈਂ ਹੋਰ ਪਾਪਾ ਕਿੱਥੋਂ ਲਿਆਉਂਗਾ?
ਪਾਉਂਦਾ ਕੀਰ ਨੇ।
ਪਾਪਾ ਤਾਂ ਚੱਲ ਮੈਂ ਬਣ ਜੂ ਗੱਲ,
ਤੂੰ ਕਦੋਂ ਬਣ ਜਾਏਗਾ?
ਤੂੰ ਕਾਹਦਾ ਪਾਪਾ ਬਣ ਗਿਆ ਭੈਣ ਦੀ?
ਉਹਨੇ ਮੁੰਡੇ ਦੀ ਖਾਤਰ ਤਾਂ ਬਣਨੀ ਪਊ।
ਬਾਨਾ ਪਊ।
ਨਹੀਂ ਉਹ ਗੱਲ ਤੇ
ਬਹੁਤ ਸਿਆਣੀ ਗੱਲ ਕਰਦਾ, ਕੋਲੇ ਮੁੰਡਾ ਖੜਾ ਵੀ ਕੋਲੇ ਪਿਓ ਖੜਾ ਹੈ। ਹਾਂ, ਇਸੇ ਕੰਮ ਦੀ ਝੋਰੇ ਫੌ ਪਵੇ।
ਉਹ ਗੱਲ ਫਿਰ ਹੌਸਲਾ, ਉਹ ਹੌਸਲਾ ਹੌਸਲਾ ਹੁਣ
ਹਾਂ, ਮੈਂ ਬਣ ਜੂ। ਹੱਥ 'ਚ ਫੜੀ ਫਿਰਦਾ, ਕੋਈ ਫੌ ਨਹੀਂ ਪੈਂਦਾ।
ਜੇ ਤੂੰ
ਹੌਸਲਾ ਹੌਸਲਾ ਹੁੰਦਾ ਬੰਦੇ ਨੂੰ ਮਾੜਾ ਮੋਟਾ।
ਹਾਂ, ਹੁੰਦਾ ਹੌਸਲਾ।
ਮੈਂ ਪਿਓ ਬਾਂਝੀ ਹੋ ਜਾਊਂਗਾ ਤਾਇਆ।
ਹਾਂ, ਇਹ ਤਾਂ ਹੈ, ਦੁਬਾਰੇ ਨੀ ਉਹ ਗੱਲ ਬਣਦੀ।
ਉਹ
ਕਾਹਦੇ ਨਾਲ ਪਿਓ ਬਣ ਜਾ, ਕਾਹਦੇ ਨਾਲ ਪਿਓ ਬਣ ਜਾ? ਸਾਲਾ ਪਿਓ ਵਾਂਝੇ ਦਾ।
ਬੰਤ ਸਿਆਣਾ ਬਣ, ਬੰਤ ਸਿਆਂ ਵੇਲਾ ਹੱਥ ਨਹੀਂ ਆਉਂਦਾ।
ਭੈਣ ਦੇ ਲੰਨੋ ਜਿਉਂਦੇ ਨੂੰ ਮਾਰੀ ਜਾਂਦੇ ਹੋ। ਨਾ ਆਵੇ ਯਾਰ, ਤੂੰ ਕਹੀ ਲਿਆ ਚੱਕ ਕੇ, ਮੈਂ ਤੈਨੂੰ ਕਿਹਾ ਕਹਤਾ ਖੜਾ ਹੋ।
ਉਹ
20 ਬੰਦਿਆਂ ਨੇ ਜ਼ਿੰਦਗੀਆਂ ਖੋ ਲਈਆਂ।
ਕੋਈ ਨਹੀਂ, ਤੂੰ ਆਪਦਾ ਝੋਲਾ ਕਰ, ਮੈਂ ਦੇਖੂਗਾ ਆਪੇ।
ਮੈਨੂੰ ਤਾਂ ਕੀ
ਭੈਣ ਦੀ ਬੁੱਧੀ ਬੰਦੇ ਹੀ ਆ ਉਹ।
ਕੀ 10 ਸੇਰ ਦਾਣੇ ਪਿੱਛੇ ਤੂੰ ਮਰਦਾ ਕਮ।
10 ਸੇਰ ਤੇਰੀ ਭੈਣ ਦਾ ਫੁੱਦਾ ਹੈ, ਤੇਰੀ ਤਾਂ 10 ਕਿੱਲੇ ਕਣਕ ਇੱਕ 10 ਸੇਰ ਹੀ ਹੋਊ 10 ਕਿੱਲਿਆਂ ਚੋਂ
ਸਾਰੀ ਜ਼ਮੀਨ ਪਈ ਆ, 2 ਕਿੱਲੇ ਰਹਿੰਦੀ ਆ
ਔਰ।
ਰਮੀ ਪਈ ਐ।
ਯਾਰ।